ਸਾਰੇ ਹੀ ਸਾਥੀਆਂ ਦਾ ਮੇਰੇ YouTube channel ਤੇ ਸਵਾਗਤ ਹੈ। ਦੋਸਤੋ, ਸਰਕਾਰੀ ਮੁਲਾਜ਼ਮਾਂ ਲਈ ਚੰਗੀ ਖਬਰ, ਇੱਕ ਤਿੰਨ ਦੋ ਹਜ਼ਾਰ ਪੱਚੀ ਤੋਂ ਲਾਗੂ ਹੋਵੇਗਾ ਇਹ ਨਵਾਂ ਨਿਯਮ। ਇਸ ਤੋਂ ਇਲਾਵਾ ਫਰਵਰੀ ਮਹੀਨੇ ਦੀ ਤਨਖਾਹ ਸੰਬੰਧੀ ਵੀ ਵੱਡੀ ਅਪਡੇਟ ਹੈ। ਛੇਵੇਂ ਤਨਖਾਹ ਕਮਿਸ਼ਨ ਦਾ ਬਕਾਇਆ ਕਿਵੇਂ ਮਿਲੇਗਾ, ਇਸ ਬਾਰੇ ਵੀ ਗੱਲ ਕਰਾਂਗੇ। ਤਾਂ ਦੋਸਤੋ, ਪੂਰੀ ਜਾਣਕਾਰੀ ਦੇਣ ਤੋਂ ਪਹਿਲਾਂ ਜਿਹੜੇ ਵੀ ਦੋਸਤ ਮੇਰੇ ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਨੇ, ਸਰਕਾਰੀ ਨੌਕਰੀ, ਪ੍ਰਾਈਵੇਟ ਨੌਕਰੀ, ਕੰਪੀਟੀਸ਼ਨ ਐਗਜ਼ਾਮ, ਰਿਜ਼ਲਟ, ਐਡਮਿਸ਼ਨ ਅਤੇ ਇਸ ਤੋਂ ਇਲਾਵਾ ਹੋਰ ਚੰਗੀ ਚੰਗੀ ਜਾਣਕਾਰੀ ਵਾਸਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਹਰ ਇੱਕ ਪੰਜਾਬੀ ਤੱਕ ਇਹ ਖਬਰ ਪਹੁੰਚ ਜਾਵੇ। ਤਾਂ ਦੋਸਤੋ, ਚੱਲਦੇ ਹਾਂ ਜਾਣਕਾਰੀ ਵੱਲ। ਤੁਹਾਨੂੰ ਦੱਸੀਏ, Government of Punjab Department of Finance ਵੱਲੋਂ ਸਾਰੇ ਹੀ ਚੀਫ ਸੈਕਟਰੀਜ਼, ਇਸ ਤੋਂ ਇਲਾਵਾ all head of departments, all commissioner of division ਅਤੇ ਇਸ ਤੋਂ ਇਲਾਵਾ ਸਾਰੇ ਹੀ ਸੈਕਟਰੀ ਪੰਜਾਬ ਵਿਧਾਨ ਸਭਾ ਅਤੇ Registrar Punjab and Haryana High Court ਨੂੰ ਪੱਤਰ ਜਾਰੀ ਕਰਕੇ implementation of digital signature instead of e sign for e vouchers and S N A Sparsh। ਤਾਂ ਤੁਹਾਨੂੰ ਦੱਸ ਦਈਏ, ਜੋ ਵੀ ਸੈਲਰੀਜ਼ ਬਿੱਲ ਨੇ ਜਾਂ ਹੋਰ ਕੋਈ ਬਿੱਲ ਨੇ, ਉਹਨਾਂ ਨੂੰ ਡਿਜੀਟਲ ਸਿਗਨੇਚਰ ਦੇ ਨਾਲ ਪਾਸ ਕਰਨਾ ਜ਼ਰੂਰੀ ਹੋਵੇਗਾ, ਕਿਉਂਕਿ ਈ ਸਾਈਨ ਦੀ ਜਗ੍ਹਾ ਡਿਜੀਟਲ ਸਿਗਨੇਚਰ ਲਾਗੂ ਹੋ ਜਾਣਗੇ ਅਤੇ ਫਰਵਰੀ ਮਹੀਨੇ ਦੀ ਸੈਲਰੀ ਡਿਜੀਟਲ ਸਿਗਨੇਚਰ ਨਾਲ ਹੀ ਕਢਾਈ ਜਾ ਸਕੇਗੀ। ਸਾਰੇ ਹੀ ਬਿੱਲ, ਜੋ ਫਰਵਰੀ ਮਹੀਨੇ ਦੀ ਸੈਲਰੀ ਵੀ ਹੈ, ਉਹ I F M S ਤੇ ਈ ਵਾਊਚਰ ਦੇ ਨਾਲ duly sign using digital signature। ਇਸ ਤੋਂ ਇਲਾਵਾ ਹੋਰ ਜੋ ਬਿੱਲ ਨੇ, ਇੱਕ ਅਪ੍ਰੈਲ ਦੋ ਹਜ਼ਾਰ ਪੱਚੀ ਤੋਂ ਸਾਰੇ ਹੀ ਤਰ੍ਹਾਂ ਦੇ ਬਿੱਲ, ਨਾਨ ਸੈਲਰੀ ਬਿੱਲ ਵੀ ਡਿਜੀਟਲ ਸਿਗਨੇਚਰ ਨਾਲ ਹੀ ਪਾਸ ਹੋਣਗੇ। ਇਸ ਸੰਬੰਧੀ ਸਾਰੇ ਹੀ ਹੈਡਸ ਆਫ ਡਿਪਾਰਟਮੈਂਟ ਨੂੰ ਕਨਵੇ ਕਰ ਦਿੱਤਾ ਗਿਆ ਹੈ। ਤਾਂ ਦੋਸਤੋ, ਇਹ ਲਾਗੂ ਹੋਣ ਜਾ ਰਿਹਾ ਹੈ ਅਤੇ ਅਗਲੇ ਮਹੀਨੇ ਤੋਂ ਸਾਰੇ ਹੀ ਬਿੱਲ ਡਿਜੀਟਲ ਸਿਗਨੇਚਰ ਦੇ ਨਾਲ ਹੀ ਪਾਸ ਹੋਣਗੇ। ਇਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ, G P F integration in H R M S with I F M S। ਤੁਹਾਨੂੰ ਦੱਸ ਦਈਏ ਕਿ ਪੰਜਾਬ ਵਿੱਚ ਆਨਲਾਈਨ ਸੁਵਿਧਾਵਾਂ ਦੇ ਮੱਦੇਨਜ਼ਰ H R M S system ਰਾਹੀਂ ਅਧਿਕਾਰੀਆਂ ਕਰਮਚਾਰੀਆਂ ਲਈ G P F advance, ਨੱਬੇ ਪਰਸੈਂਟ G P F ਅਤੇ ਫਾਈਨਲ G P F payment ਆਦਿ ਆਨਲਾਈਨ ਅਪਲਾਈ ਪ੍ਰਵਾਨ ਕਰਨ ਦੀ ਸੁਵਿਧਾ ਦਿੱਤੀ ਗਈ ਹੈ। ਇਹ ਪ੍ਰਵਾਨਗੀਆਂ ਵਿਰੁੱਧ ਬਿੱਲਾਂ ਦੀ ਅਦਾਇਗੀ I F M S ਰਾਹੀਂ ਕੀਤੀ ਜਾਂਦੀ ਹੈ ਅਤੇ ਸੰਬੰਧਿਤ ਅਦਾਇਗੀ ਦੇ ਵਾਊਚਰ ਬਿੱਲ ਕਲਰਕ ਡੀ ਡੀ ਓ ਵੱਲੋਂ H R M S ਵਿੱਚ ਮੈਨੂਅਲੀ ਅਪਡੇਟ ਜਾਂ ਵੈਰੀਫਾਈ ਕੀਤੇ ਜਾਂਦੇ ਹਨ। ਬਟ ਤੁਹਾਨੂੰ ਦੱਸ ਦਈਏ ਕਿ ਇੱਕ ਤਿੰਨ ਦੋ ਹਜ਼ਾਰ ਪੱਚੀ ਤੋਂ G P F ਦੇ ਸਾਰੇ ਬਿੱਲ I F M S ਅਤੇ I H R M S ਵਿੱਚ ਸਿਸਟਮ ਰਾਹੀਂ ਹੀ ਪੁਸ਼ ਕੀਤੇ ਜਾਣਗੇ, ਭਾਵ ਮੈਨੂਅਲ ਇੰਟਰਵੈਂਸ਼ਨ ਬੰਦ ਹੋ ਜਾਵੇਗੀ। ਇਸ ਲਈ ਸਮੂਹ ਸੰਬੰਧਿਤਾਂ ਨੂੰ ਉਕਤ ਜਾਣਕਾਰੀ ਦਿੱਤੀ ਗਈ ਹੈ ਅਤੇ ਇਸ ਸੰਬੰਧੀ ਜੋ ਪੱਤਰ ਹੈ, ਪੰਜਾਬ ਸਰਕਾਰ ਵਿੱਤ ਵਿਭਾਗ ਖਜ਼ਾਨਾ ਤੇ ਲੇਖਾ ਸ਼ਾਖਾ ਵੱਲੋਂ ਸਮੂਹ ਵਿਸ਼ੇਸ਼ ਸਕੱਤਰ ਪੰਜਾਬ ਰਾਜ ਦੇ ਸਮੂਹ ਵਿਭਾਗਾਂ ਦੇ ਮੁਖੀ ਅਤੇ ਡਿਵੀਜ਼ਨਾਂ ਦੇ ਕਮਿਸ਼ਨਰਸ ਨੂੰ ਜਾਰੀ ਕਰ ਦਿੱਤਾ ਗਿਆ ਹੈ ਅਤੇ ਇਸ ਸੰਬੰਧੀ ਨਾਲ ਨੱਥੀ ਜੋ ਵਰਕ ਫਲੋ ਹੈ, ਉਹ ਵੀ ਜਾਰੀ ਕੀਤਾ ਗਿਆ ਹੈ। ਇਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ, ਇੱਕ ਇੱਕ ਦੋ ਹਜ਼ਾਰ ਸੋਲਾਂ ਤੋਂ ਤੀਹ ਛੇ ਦੋ ਹਜ਼ਾਰ ਇੱਕੀ ਤੱਕ ਦੇ ਰਿਵਾਈਜ਼ਡ ਪੇ ਕਮਿਸ਼ਨ ਦੇ ਬਕਾਏ ਪੈਨਸ਼ਨ, ਲੀਵ ਇਨਕੈਸ਼ਮੈਂਟ ਅਤੇ ਇੱਕ ਸੱਤ ਦੋ ਹਜ਼ਾਰ ਇੱਕੀ ਤੋਂ ਮਿਤੀ ਇਕੱਤੀ ਤਿੰਨ ਦੋ ਹਜ਼ਾਰ ਚੌਵੀ ਤੱਕ ਦੇ ਡੀਏ ਡੀਆਰ ਦੇ ਏਰੀਅਰ ਸੰਬੰਧੀ ਇੱਕ ਪੱਤਰ, ਜੋ ਕਿ ਦੋ ਹਫ਼ਤੇ ਲਈ ਸਮਾਂ ਦਿੱਤਾ ਗਿਆ ਸੀ, ਜਿਸ ਸੰਬੰਧੀ ਦੋ ਹਫ਼ਤੇ ਅੰਦਰ ਅੰਦਰ ਜਾਣੂ ਕਰਵਾਉਣਾ ਸੀ, ਉਸ ਸੰਬੰਧੀ ਤੁਹਾਨੂੰ ਦੱਸ ਦਈਏ ਕਿ ਜੋ ਭਰੋਸੇਯੋਗ ਸੂਤਰਾਂ ਤੋਂ ਖਬਰ ਮਿਲੀ ਹੈ ਕਿ ਇੱਕ ਇੱਕ ਦੋ ਹਜ਼ਾਰ ਸੋਲਾਂ ਤੋਂ ਲੈ ਕੇ ਤੀਹ ਛੇ ਦੋ ਹਜ਼ਾਰ ਇੱਕੀ, ਜੋ ਕਿ ਛਿਆਹਠ ਮਹੀਨੇ ਦਾ ਬਕਾਇਆ ਹੈ, ਪੰਜਾਬ ਸਰਕਾਰ ਦੇ ਪੈਨਸ਼ਨਰ ਨੂੰ ਪੱਚੀ ਸਾਲ ਤੋਂ ਉੱਪਰ ਉਮਰ ਦੇ ਜੋ ਕਰਮਚਾਰੀ ਨੇ, ਜੋ ਰਿਟਾਇਰ ਹੋ ਚੁੱਕੇ ਨੇ, ਉਹਨਾਂ ਨੂੰ ਤਿੰਨ ਇੰਸਟਾਲਮੈਂਟ ਦੇ ਵਿੱਚ ਅਤੇ ਪਝੱਤਰ ਸਾਲ ਅਤੇ ਇਸ ਤੋਂ ਅਬਵ ਦੇ ਜੋ ਕਰਮਚਾਰੀ ਨੇ, ਜੋ ਰਿਟਾਇਰ ਹੋ ਚੁੱਕੇ ਨੇ, ਬਾਰਾਂ ਮੰਥਲੀ ਇੰਸਟਾਲਮੈਂਟ ਦੇ ਵਿੱਚ ਅਪ੍ਰੈਲ ਦੋ ਹਜ਼ਾਰ ਪੱਚੀ ਤੋਂ ਲੈ ਕੇ ਮਾਰਚ ਦੋ ਹਜ਼ਾਰ ਛੱਬੀ ਤੱਕ ਦਿੱਤਾ ਜਾਵੇਗਾ। ਇਸ ਤੋਂ ਇਲਾਵਾ ਪਝੱਤਰ ਸਾਲ ਤੋਂ ਹੇਠਲੇ ਜੋ ਕਰਮਚਾਰੀ ਨੇ, ਜੋ ਕਿ ਰਿਟਾਇਰ ਹੋ ਚੁੱਕੇ ਨੇ, ਉਹਨਾਂ ਨੂੰ ਬਤਾਲੀ ਮੰਥਲੀ ਇੰਸਟਾਲਮੈਂਟ ਦੇ ਵਿੱਚ ਅਪ੍ਰੈਲ ਦੋ ਹਜ਼ਾਰ ਪੱਚੀ ਤੋਂ ਸਤੰਬਰ ਦੋ ਹਜ਼ਾਰ ਅਠਾਈ ਤੱਕ ਦਿੱਤਾ ਜਾਵੇਗਾ ਅਤੇ ਜੋ ਔਨ ਰੋਲ ਕਰਮਚਾਰੀ ਨੇ, ਉਹਨਾਂ ਨੂੰ ਵੀ ਜੋ ਬਕਾਏ ਸੰਬੰਧੀ ਖਬਰ ਭਰੋਸੇਯੋਗ ਸੂਤਰਾਂ ਤੋਂ ਖਬਰ ਮਿਲੀ ਹੈ ਕਿ ਇੱਕ ਅਪ੍ਰੈਲ ਦੋ ਹਜ਼ਾਰ ਪੱਚੀ ਤੋਂ ਮਿਲਣਾ ਸ਼ੁਰੂ ਹੋ ਜਾਵੇਗਾ ਅਤੇ ਉਸ ਦੀਆਂ ਇੰਸਟਾਲਮੈਂਟ ਸੰਬੰਧੀ, ਕਿਉਂਕਿ ਕਾਫੀ ਸਾਰੇ ਕਰਮਚਾਰੀਆਂ ਨੇ ਅਤੇ ਜਥੇਬੰਦੀਆਂ ਨੇ ਇਸ ਦਾ ਵਿਰੋਧ ਕੀਤਾ ਹੈ, ਉਹ ਘੱਟ ਇੰਸਟਾਲਮੈਂਟ ਵਿੱਚ ਮਿਲਣ ਬਾਰੇ ਪੁਸ਼ਟੀ ਹੋ ਜਾਵੇਗੀ। ਜਦੋਂ ਵੀ ਇਸ ਸੰਬੰਧੀ ਵੱਡੀ ਅਪਡੇਟ ਆਉਂਦੀ ਹੈ ਤਾਂ ਤੁਹਾਡੇ ਤੱਕ ਲੈ ਕੇ ਹਾਜ਼ਰ ਹੋਵਾਂਗੇ। ਇੰਨੀ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦਾ ਹਾਂ। ਅਗਲੀ ਵੀਡੀਓ ਨਾਲ ਜਲਦ ਹੀ ਮਿਲਾਂਗੇ। Thank you, thank you for watching my channel. Thanks once again to all my viewers.